ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ, ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਵੀਰੇ ਕੰਮ ਕਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਅੱਜ ਕਿੰਨੀਆਂ ਗਾਵਾਂ ਨੇ ਆਪਣੇ?
ਅੱਜ ਵੀ ਚਾਰ ਪੰਜ ਵੜਾਂ ਹੈਗੀਆਂ, ਦੋ ਤਾਜ਼ੀਆਂ ਸੂਈਆਂ ਹੈਗੀਆਂ, ਤਿੰਨ ਵੜਾਂ ਗੱਭਣਾਂ ਹੈਗੀਆਂ ਆਪਣੇ ਕੋਲ।
ਓਕੇ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਹਾਂ ਬਈ। ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੇ ਆਪਾਂ ਨੇੜੇ ਨੇੜੇ ਆਪਾਂ ਭਦੌੜ ਸ਼ਹਿਰ ਰਹਿ ਗਿਆ ਬਈ।
ਹੂੰ ਓਕੇ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਬਈ।
ਹੂੰ ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਖ ਪਰਖ ਕਰਕੇ ਲਵੇ। ਆਪਣੀਆਂ ਸਾਰੀਆਂ ਮੜਾਂ ਲਿਆਂਦੀਆਂ ਹੁੰਦੀਆਂ, ਕੋਈ ਕਰਦੀ ਨਹੀਂ ਹੁੰਦੀ।
ਓਕੇ ਵੀਰੇ, ਕਿਹੜਾ ਸੂਆ ਸੂਈ ਹੈ ਵੀਰੇ ਬੈਠ?
ਹਾਂ ਬਈ। ਇਹ ਦੂਜਾ ਸੂਆ ਸੂਈ ਆ ਬਈ।
ਕਦੋਂ ਸੂਈ ਹੈ ਵੀਰੇ?
ਇਹਨੂੰ ਬਈ ਦੂਜਾ ਇੱਕ ਦਿਨ ਆਇਆ ਸੂਈ ਨੂੰ, ਬੱਚੀ ਹੈਗੀ।
ਬੱਚਾ ਕੀ ਦੇਤਾ ਇਹਨੇ? ਵੱਛੀ ਦੇਤੀ ਮਗਰ।
ਬਾਕੀ ਲੇਵ ਦੀ ਕੁਆਲਿਟੀ ਦੇਖ ਬਈ ਬੈੜ ਦੀ, ਤੇ ਬਾਕੀ ਬੱਚਾ ਵੀ ਦੇਖ
ਹੂੰ ਕੀ ਬਾਤ ਹੈ, ਬੱਚਾ ਵੀ ਬਹੁਤ ਚੰਗਾ ਹੈ ਨਾ।
ਦੇ ਬੱਚੀ ਦੀ ਫੇਸ ਕੁਆਲਿਟੀ
ਕੀ ਬਾਤ ਆ, ਨਾਸਾ ਨੂਸਾ ਗੁਲਾਬੀ ਹੈ ਨਾ।
ਜਮਾ ਗੁਲਾਬੀ ਨਾਸਾਂ ਡਾਕਟਰ।
ਹੂੰ ਸਹੀ ਗੱਲ ਆ, ਬੈਡ ਵੀ ਬਹੁਤ ਚੰਗੀ ਹੈ ਨਾ, ਲੇਵਾ ਲੂਵਾ ਵਾਲਾ ਹੈ ਨਾ ਦੇਖੀ।
ਬਾਕੀ ਗਰੋ ਕਰਾਥ ਬਹੁਤ ਆ ਬੱਚੇ ਦੀ। ਬਾਕੀ ਲੇਵਾ ਥਣ ਤੇ ਡਾਕਟਰ ਬਰੀਕੀਆਂ ਬਰੂਕੀਆਂ ਬੈੜ ਚ ਇੰਨੀਆਂ ਹੈਗਾ, ਕਿੰਨੀਆਂ ਕਹਿ ਦਈਏ।
ਹੂੰ ਹੂੰ ਲੇਵਾ ਦੇਖ ਲੈ, ਇੱਕ ਨੰਬਰ ਲੇਵਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਦੇ ਥਣ। ਚਵਾਈ ਕਿਵੇਂ ਆ ਭਰਾ?
ਚੁਆਈ ਡਾਕਟਰ ਜਮਾ ਇੱਕ ਨੰਬਰ ਲੱਗੀ ਆ।
ਹੂੰ ਲੇਵਾ ਲੂਵਾ ਤਾਂ ਬਾਹਲਾ ਚੰਗਾ ਹਨਾ। ਲੈ ਪੂਰਾ ਪੰਡ ਵਾਲਾ ਲੇਵਾ, ਕਿਆ ਬਾਤ ਆ ਬਾਈ। ਹੂੰ ਫੁੱਲ ਬਰੀਟ ਆ ਬਾਈ, ਲੇਵਾ ਦੇਖ ਹਨਾ ਕਰਮ ਵਾਲੀ ਦਾ।
ਬਾਕੀ ਲੇਵੇ ਦੀ ਸਫਾਈ ਸਫੂਈ ਦੇਖ ਬਈ ਕਿੰਨੀ ਚੰਗੀ ਹੈਗੀ। ਤੇ ਬਾਕੀ ਬੈੜ ਸੀਲ ਠੰਡੀ ਇੰਨੀ ਕੁ ਹੈਗੀ, ਕਿੰਨੀ ਕਹਿ ਦਈਏ ਲੈ।
ਹੂੰ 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 ਲੈ ਬਾਈ।
ਬਾਕੀ ਲੇਵੇ ਲੂਵੇ ਦੀ ਫਿਟਿੰਗ, ਸਫਾਈ ਸਫੂਈ ਇਹਦਾ ਭਲਾ ਭੁਲਾ ਮਾੜੀਆਂ ਮੋਟੀਆਂ ਵੀ ਬੈੜ ਦੇ ਕਿਹੜੇ ਪਾਸੇ ਬਹਿੰਦੀ ਆ, ਭਲ ਭੁਲ ਦਿਖਾਉਂਦੀ ਆ।
ਹੂੰ ਸਹੀ ਗੱਲ ਆ ਬਾਈ। ਲੈ ਥਾਣ ਦੇਖੀ ਲੱਗਿਆ, ਲੈ ਪੂਰੀ ਵਿੱਥੀ ਤੇ ਕੱਲਾ ਕੱਲਾ,
ਬਾਕੀ ਥਣ ਥੁਣ ਤੇ ਲੇਵਾ ਲੂਵਾ ਦੇਖ ਕਿੰਨਾ ਚੰਗਾ ਲੱਗਾ ਬੈੜ ਨੂੰ।
ਕਿਆ ਬਾਤ।
ਬਾਕੀ ਲੇਵੇ ਦੀ ਚੜਾਈ ਚੜੂਈ ਦੇਖ ਬਈ ਕਿੰਨੀ ਹੈਗੀ।
ਹੂੰ ਫੁੱਲ ਬਰੀਟ ਆ ਬਾਈ। ਖੋਲ ਲੈ ਬਾਈ, ਤੋੜ ਕੇ ਦਿਖਾ ਦੇ। ਕੱਦ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ।
ਬਾਕੀ ਥਣ ਵੀ ਇੰਨਾ ਚੰਗਾ ਤੇ ਚਵਾਈ ਵੀ ਤੇ ਦੇਖ ਬਾਈ ਫੇਸ ਕੁਆਲਿਟੀ ਬੈੜ ਦੀ।
ਹੂੰ ਬਿਊਟੀ ਚੈੱਕ ਕਰਕੇ ਨੀ ਲੈ ਬਾਈ,
ਬਾਕੀ ਬਿਊਟੀ ਵੈੜ ਤਾਂ ਬਹੁਤ ਨਜਾਇਜ਼ ਚੰਗੀ ਲੱਗੀ ਆ ਬੈੜ ਨੂੰ ਵੀ।
ਤੋਰਾ ਚੈੱਕ ਕਰੋ ਬਾਈ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਲੇਵਾ ਲੂਵਾ ਤਾਂ ਕਮਾਲ ਹੀ ਆ।
ਬਾਕੀ ਲੇਵਾ ਜਮਾ ਫਿੱਟ ਆ ਬਈ ਕਿੰਨਾ ਹੈਗਾ ਬੈੜ ਦਾ। ਬਾਕੀ ਕਾ ਕਲਰ ਪ੍ਰਿੰਟ, ਲੰਬੇ ਲੰਬੇ ਬਰੀਕੀਆਂ ਬਰੂਕੀਆਂ ਬੈੜ ਦੀਆਂ ਬਹੁਤ ਨਜਾਇਜ਼ ਚੰਗੀਆਂ ਹੈਗੀਆਂ।
ਹੂੰ ਸਹੀ ਗੱਲ। ਹੂੰ ਸਹੀ ਆ। ਹੂੰ ਖੜਨੀ ਖੁੜਨੀ ਇੱਕ ਨੰਬਰ ਆ ਨਾ।
ਬਾਕੀ ਫੇਸ ਕੁਆਲਿਟੀ ਦੇਖ ਬਈ ਬੈੜ ਦੀ, ਤੇ ਕੱਦ ਚੈੱਕ ਕਰਾ ਦੇ ਕਿੰਨਾ ਕੱਦ ਆ ਬੈੜ ਦਾ।
ਕਿਆ ਬਾਤ ਆ ਬਾਈ। ਹੂੰ ਬਾਈ ਦਾ ਛੇ ਫੁੱਟ ਕੱਦ ਆ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ ਬਾਈ। ਬਿਊਟੀਫੁਲ ਆ ਕਰਮ ਵਾਲੀ।
ਬਾਕੀ ਬਿਊਟੀ ਤੇ ਬਾਕੀ ਬਈ ਬੱਚਾ ਹੀ ਮਗਰ ਬੱਚੀ ਆ ਗਈ ਬੈੜ ਦੇ।
ਹੂੰ ਦੋ ਨਗ ਮਿਲ ਜਾਣੇ ਬਾਈ।
ਹਾਂ, ਦੋ ਨਗ ਮਿਲ ਜਾਣੇ ਹੈਗੇ।
ਤੇ ਮੁੱਲ ਭਰਾ ਜਾਇਜ਼ ਹੋ?
ਮੁੱਲ ਵੀ ਜਮਾ ਜਾਇਜ਼ ਹੋਊ ਬੈੜ ਦੇ ਹਿਸਾਬ ਨਾਲ।
ਠੀਕ ਆ ਬਾਈ। ਬਾਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ। ਲੇਵਾ ਲੂਵਾ ਇੱਕ ਨੰਬਰ ਆ ਕਰਮ ਵਾਲੀ ਦਾ। ਚਵਾਈ ਚੂਈ ਬਾਈ ਕਹਿੰਦਾ ਓਕੇ ਆ, ਬਾਕੀ ਕੋਈ ਚੱਕਰ ਨਹੀਂ ਬਾਈ। ਧਾਰਾ ਮਾਰ ਕੇ ਦਿਖਾ ਦਿੰਦਾ, ਧਾਰਾ ਮਾਰ ਦੇ ਬਾਈ। ਥਾਣੀ ਬਾਹਲਾ ਚੰਗਾ ਲੱਗਿਆ ਨਾ ਕਰਮ ਵਾਲੀ।
ਬਾਕੀ ਥਣ ਤੇ ਚਵਾਈ ਦੇਖ ਬਈ।
ਹੂੰ ਚਵਾਈ ਚੰਗੀ ਆ ਨਾ, ਮੋਟਾ ਮੋਟਾ ਚੋਣ, ਖੜਕਾ ਸੁਣਦਾ ਚਵਾਈ ਦਾ, ਇੱਕ ਨੰਬਰ ਚੋਣ ਆ ਬਈ।
ਚਵਾਈ ਦੇ ਡਾਕਟਰ ਕਰ ਦੌੜਦੀ ਆ,
ਕਿਆ ਬਾਤ ਆ ਬਈ।
ਕੋਈ ਬੱਚਾ ਨਹੀਂ ਛੱਡਿਆ ਛੱਡਿਆ।
ਹੂੰ
ਬਾਕੀ ਚਵਾਈ ਚੂਈ ਦੇ ਕਿੰਨੀ ਚੰਗੀ ਲੱਗੀ ਬੈੜ,
ਕਿਆ ਬਾਤ ਆ, ਇੱਕ ਨੰਬਰ ਚੋਣ, ਮੋਟਾ ਮੋਟਾ ਚੋਣ। ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰਿਓ ਬਈ, ਬਹੁਤ ਚੰਗਾ ਚੋਣ ਆ ਹਨਾ।
ਬੜਾ ਨਜਾਇਜ਼ ਚੰਗਾ ਲੱਗਿਆ ਵੇ।
ਹਾਂ
ਇਹਦਾ ਭਲਾ ਭਲਾ ਕੇ ਲੈ ਗਈਆਂ ਬੈਠਦੀਆਂ ਵੀ ਉਦੋਂ ਦੱਸਣਾ ਬੈਠ ਨੂੰ ਚਵਾਈ ਚੂਈ ਦਾ।
ਸਹੀ ਗੱਲ ਆ ਬਾਈ, ਜਿਵੇਂ ਜਿਵੇਂ ਚਵਾਈਆਂ ਹੋਣੀਆਂ ਨਿਖਰੀ ਜਾਣੀਆਂ ਚਵਾਈ। ਹੂੰ ਲੈ ਬਾਈ ਥਣ ਦੇਖੋ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਇੱਕ ਨੰਬਰ ਥਣ, ਲੇਵਾ ਲੂਵਾ ਕਮਾਲ।
ਬਾਕੀ ਥਾਂ ਲੇਵਾ ਦੇਖ ਲੱਗਿਆ ਬੈਠ ਨੂੰ ਵੀ। ਬਾਕੀ ਕਿੰਨੀਆਂ ਕੁ ਧਾਰਾਂ ਮਾਰੀਆਂ ਗਈਆਂ, ਬਾਕੀ ਦੁੱਧ ਦੇ ਕਿੰਨਾ ਮਾਰਿਆ ਕੱਢ ਕੇ।
ਹੂੰ ਬਾਕੀ ਲੇਵਾ ਲੂਵਾ ਬਹੁਤ ਫਿੱਟ ਆ ਕਰਮ ਵਾਲੀ ਦਾ ਹਨਾ।
ਹੁਣ ਉਤਰੇ ਦੇਖ ਡਾਕਟਰ ਇੰਨੇ ਵਾਲੀ ਬੈੜ ਦੇਖ, ਥਣ ਲੇਵੇ ਲੂਵੇ ਦੀ ਚੜਾਈ ਤੇ ਲੰਬੀ ਲੰਬੀ ਬੈੜ, ਫੇਸ ਕੁਆਲਿਟੀ।
ਹੂੰ ਕਿਆ ਬਾਤ।
ਬਾਕੀ ਬੱਚਾ ਬੁੱਚਾ ਬਹੁਤ ਨਜਾਇਜ਼ ਚੰਗਾ, ਮੁੱਲ ਜਮਾ ਜਾਇਜ਼ ਹੋਊਗਾ ਵੀ।
ਹੂੰ ਮੁੱਲ ਵੀਰੇ ਜਾਇਜ਼ ਹੀ ਹੋਣਾ। ਬਸ ਠੀਕ ਆ ਬਾਈ, ਖਿੱਚ ਕੇ ਮੁੱਲ ਰੱਖਾਂਗੇ। ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਕਰਦੇ, ਜਾਇਜ਼ ਮੁੱਲ ਹੋਊ। ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ। ਹੂੰ ਅੱਗੇ ਆ ਗਈ ਦੋ ਨੰਬਰ, ਕਿਹੜੀ ਨਸਲ ਹੈ ਇਹ?
ਇਹ ਗਰਲੈਂਡੋ ਆ ਗਈ ਬਈ, ਚਾਰ ਦੰਦ ਬੱਚੀ, ਪਹਿਲਾ ਸੂਆ, ਇਹ ਰਾਤ ਸੂਈ ਹੈਗੀ, ਬੱਚਾ ਦਿੱਤਾ ਡਾਕਟਰ ਨੇ।
ਓਕੇ ਬਾਈ, ਬੱਚਾ ਦੇਤਾ, ਠੀਕ ਆ ਬਾਈ।
ਹਾਂ ਬਈ, ਤੇ ਮੰਨ ਕੇ ਚੱਲ ਪੰਜ ਤੋਂ ਛੇ ਕਿਲੋ ਦੁੱਧ ਕੱਢਿਆ ਹੈਗਾ।
ਹੂੰ ਹੂੰ
ਤੇ ਬਾਕੀ ਲੇਵੇ ਲੂਵੇ ਦੀ ਸਫਾਈ ਸਫੂਈ ਦੇਖ,
ਫਿੱਟ ਫਿੱਟ ਪਈ ਆ ਲੇਵੇ ਕੰਨੀ ਹਨਾ ਬਾਈ। ਦੇਖੀ ਲੇਵਾ ਦੇਖ ਕਮਾਲ ਦਾ, ਕਿਆ ਬਾਤ ਆ। ਫੁੱਲ ਬਰੀਡ, ਮੂਹਰੋਂ ਥਣ ਦਾ ਸਾਈਜ਼ ਚੈੱਕ ਕਰਵਾਨੇ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਲੱਗਦਾ ਨਹੀਂ।
ਬਾਕੀ ਥਣ ਥੁਣ ਕੇ ਪਹਿਲਾਂ ਨਾ ਬੱਚੀ ਨੂੰ ਇੰਨਾ ਚੰਗਾ ਲੱਗਦਾ ਨਹੀਂ। ਬਾਕੀ ਵੀ ਚਮਕ ਚਮਕ ਦੇਖ ਬੈਠ ਦੀ, ਫੇਸ ਕੁਆਲਿਟੀ ਕਿੰਨੀ ਚੰਗੀ ਹੈਗੀ, ਚਮਕ ਫੇਸ ਕੁਆਲਿਟੀ ਆਰਡਰ ਡਰਦੀ ਹੈ ਤੇ ਸੀਲ ਠੰਡੀ ਇੰਨੀ ਕਾ ਬਈ ਕਿੰਨੀ ਕਹਿ ਦਈਏ।
ਹੂੰ ਸਹੀ ਗੱਲ ਆ, ਬਿਊਟੀਫੁਲ ਆ ਹਨਾ। ਹੂੰ ਹੂੰ ਠੀਕ ਆ ਬਾਈ।
ਬਾਕੀ ਤੇ ਫਿਟਿੰਗ ਵਾਲਾ ਆਰਡਰ ਲੱਗਿਆ ਬੈੜ ਨੂੰ ਕਿੰਨਾ ਚੰਗਾ ਕਹਿ ਦਈਏ।
ਹੂੰ ਕਿਆ ਬਾਤ ਆ ਬਾਈ।
ਬਾਕੀ ਜਮਾ ਫਿੱਟ ਆਰਡਰ ਹੈ ਕਿੰਨਾ ਹੈਗਾ ਵੀ, ਇਹ ਤਾਂ ਢਿੱਲਾਂ ਢੁੱਲਾਂ ਕੇ ਸਾਹ ਨੂੰ ਢਿੱਲਾਂ ਢੁੱਲਾਂ ਕੱਢ ਗਈ, ਹੋਰ ਹੀ ਕੋ ਬਣ ਜਾਣਾ।
ਹੂੰ ਹੂੰ
ਬਾਕੀ ਲੈ ਦੀ ਚੜਾਈ ਚੜੂਈ ਤੇ ਮੂਹਰੋਂ ਥਣ ਥੁਣ ਦੇਖ ਲੱਗਿਆ ਬੈੜ ਨੂੰ।
ਕਿਆ ਬਾਤ ਆ ਬਾਈ, ਇੱਕ ਨੰਬਰ ਥਣ ਲੱਗਿਆ, ਪੂਰੀ ਵਿੱਥੀ ਦੇ ਥਣ ਲੱਗਿਆ, ਫਿੱਟ ਫਿੱਟ ਪਈ ਆ, ਚਮਕ ਚਮਕ ਪੂਰੀ ਆ ਨਾ ਗਰਮ।
ਬਾਕੀ ਚਮਕ ਤੇ ਚਾਰ ਦੰਦ ਆ ਵੀ ਰਹੀ ਨਾਲ ਮੂੰਹੋਂ, ਤੇ ਬਾਕੀ ਕਲਰ ਕੁਲਰ ਤੇ ਇੰਨਾ ਕੁ ਚੰਗਾ ਬੈੜ ਦਾ ਕਿੰਨਾ ਕਹਿ ਦਈਏ।
ਠੀਕ ਆ। ਹੂੰ
ਬਾਕੀ ਲੇਵਾ ਦੇਖ ਬਈ, ਜਮਾ ਫਿੱਟ ਆਰਡਰ ਲੱਗਿਆ, ਵੀਹ ਕਿਲੋ ਦੁੱਧ ਪਾਤਾ ਡਾਕਟਰ ਪਹਿਲੇ ਸੂਏ ਬੱਚੀ ਨੇ, ਜਿਵੇਂ ਮੱਝਾਂ ਵਰਗਾ ਦੁੱਧ ਹੋਊਗਾ।
ਹੂੰ ਕਿਆ ਬਾਤ ਆ ਬਾਈ। ਹੂੰ ਹੂੰ ਫੈਂਟ ਫੁੱਲ ਹਨਾ।
ਬਾਕੀ ਕੁਆਲਿਟੀ ਫੈਟ ਉਹ ਕੁਆਲਿਟੀ ਤਾਂ ਤੋਂ ਪੱਧਰ ਪੁੱਧਰ ਤੇ ਕੱਦ ਕੁੱਦ ਬਹੁਤ ਨਜਾਇਜ਼ ਚੰਗਾ ਬੈਠਦਾ।
ਹੂੰ ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਆ, ਬੱਚਾ ਚਲੋ ਕੋਈ ਨਹੀਂ, ਬੱਚਾ ਦੇਤਾ ਬਾਈ। ਤੇ ਥਣ ਥੁਣ ਕਰਮ ਵਾਲੀ ਨੂੰ ਬਾਹਲਾ ਚੰਗਾ ਲੱਗਿਆ।
ਦੇਖ ਜਮਾ ਇੱਕ ਨੰਬਰ ਆ।
ਚਵਾਈ ਓਕੇ ਭਰਾ।
ਬਾਕੀ ਆਪਾਂ ਨਿਆਣਾ ਪਾ ਕੇ ਦਿਖਾਵਾਂਗੇ ਚਵਾਈ ਕਰਕੇ।
ਹੂੰ ਲੈ ਬਾਈ ਤੋਰਾ ਚੈੱਕ ਕਰਿਓ ਕਰਮ ਵਾਲੀ ਦਾ, ਇੱਕ ਨੰਬਰ ਤੋਰਾ ਬਾਈ, ਕਿਆ ਬਾਤ ਆ।
ਬਾਕੀ ਲੇਵਾ ਲੂਵਾ ਦੇਖ ਕਿੰਨਾ ਚੰਗਾ ਲੱਗਿਆ ਬੈੜ ਨੂੰ ਬਈ।
ਤੇ ਮੁੱਲ ਜਾਇਜ਼ ਹੋ?
ਮੁੱਲ ਜਮਾ ਜਾਇਜ਼ ਬੈਠ ਦੇ ਹਿਸਾਬ ਨਾਲ ਵੀ।
ਠੀਕ ਹੈ ਬਾਈ।
ਬਾਕੀ ਆ ਮੰਗ ਡਿਮਾਂਡ ਵੀ ਬਹੁਤ ਆ ਡਾਕਟਰ ਆ ਬਰੀਡ ਦੀ।
ਹੂੰ
ਬਾਕੀ ਕੱਦ ਕੁੱਦ ਦੇਖ ਬੈਠ ਦਾ ਕਿੰਨਾ ਚੰਗਾ ਹੈਗਾ।
ਸਹੀ ਗੱਲ ਆ ਬਾਈ।
ਤੇ ਬਾਕੀ ਬਰੀਕ ਬਰੂਕ ਤਾਜੀ ਸੂਈ ਕਰਕੇ ਬੱਚੇ ਦਾ ਕਰਦੀ ਆ, ਫੇਸ ਕੁਆਲਿਟੀ ਦੇਖ।
ਕੋਈ ਚੱਕਰ ਨਹੀਂ। ਹੂੰ ਬਿਊਟੀਫੁਲ ਕਲਰ, ਇੱਕ ਨੰਬਰ ਚਮਕ ਫੁੱਲ ਲੇਵਾ ਦੇਖੋ, ਘਟਣਾ ਨਹੀਂ, ਸਹੀ ਗੱਲ ਆ ਬਾਈ।
ਬਾਕੀ ਇਹ ਵਧਣਾ ਇਹਨੇ, ਘਟਣਾ ਨਹੀਂ ਵੇ ਗਾਹਾਂ ਨੂੰ।
ਬਾਕੀ ਤੋਰਾ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ।
ਬਾਕੀ ਇੰਨਾ ਚੰਗਾ ਥਣ ਵੀ ਨੀ ਲੱਗਦਾ ਪਹਿਲਾਂ ਵੱਛੀ ਨੂੰ ਵੀ।
ਨਹੀਂ ਲੱਗਦਾ ਬਾਈ, ਛੇਤੀ ਨਹੀਂ ਲੱਗਦਾ। ਲੈ ਲੇਵਾ ਦੇਖੋ, ਫਿੱਟ ਫਿੱਟ ਆ ਕਰਮ ਵਾਲੀ ਦਾ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਉਂਦਾ ਬਾਈ। ਠੰਡੀ ਬਹੁਤ ਆ ਨਾ ਕਰਮ ਵਾਲੀ।
ਬਾਕੀ ਲੈਣ ਡਾਕਟਰ ਬੱਚਾ ਛੱਡ ਲਿਆ, ਨਿਆਣਾ ਪਾਲਾ, ਕੁਛ ਵੀ ਨਹੀਂ ਕਹਿਣਾ ਕਰਨਾ ਇਹਨੇ, ਧੱਕ ਕੇ ਪਰੇ ਕਰਨੀ ਪੈਂਦੀ ਹੈਗੀ।
ਹੂੰ ਠੀਕ ਆ। ਹੂੰ
ਬਾਕੀ ਅਗਲਾ ਕਹਿੰਦਾ ਪਹਿਲਾਂ ਵੱਛੀ ਔਲ ਜੀ ਕਰੀ, ਨਿਆਣੇ ਦੀ ਐਂ ਕਰੀ ਜਾਊਗੀ, ਜਮੀ ਨੀ ਉਹ ਕੰਮ ਤਾਂ।
ਹੂੰ ਸਹੀ ਗੱਲ ਆ ਬਾਈ। ਬਰੀਡ ਫੁੱਲ ਆ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ ਪੂਰੀ।
ਬਾਕੀ ਚਵਾਈ ਦੇਖੀ ਬਈ ਥਣ ਦੀ,
ਹੂੰ ਚਵਾਈ ਚੈੱਕ ਕਰ ਲੈ, ਚੋਣ ਚੰਗਾ ਹਨਾ, ਬੜੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਕਰਮ ਵਾਲੀ ਨੇ ਕਿ ਨਹੀਂ ਬਾਈ।
ਦੇਖ ਚਵਾਈ ਹੈ ਬੋਲਾ ਜਮਾ ਵੀ ਸੰਘਣਾ।
ਹੂੰ ਬੜੀ ਚੰਗੀ ਚਵਾਈ।
ਬਾਕੀ ਮਾੜੀ ਥਣਾ ਹੀ ਦੇਖ ਚਵਾਈ ਵੀ।
ਹੂੰ ਇੱਕ ਨੰਬਰ ਚੋਣ, ਮੋਟਾ ਮੋਟਾ ਚੋਣ।
ਬਾਕੀ ਇਹਦਾ ਭਲਾ ਭੁਲਾ ਗਈਆਂ, ਜੋ ਭਲਾ ਭੁਲਾ ਲੈ ਕੇ ਦੇ ਕਿੰਨੀਆਂ ਕੁ ਧਾਰਾਂ ਮਾਰੀਆਂ ਵੀ।
ਹੂੰ
ਤੇ ਬਾਕੀ ਥਣ ਦਿਖਾ ਬੈਠਦਾ ਕਿੰਨਾ ਚੰਗਾ ਲੱਗਿਆ।
ਹੂੰ ਥਣ ਬੜਾ ਚੰਗਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਿਆਣਾ ਖੋਲਦੇ ਪਈ ਤੇ ਪਛਾਂ ਤੋਂ।
ਬਾਕੀ ਪਿੱਛੇ ਤੋਂ ਆਰਡਰ ਦੇਖ ਡਾਕਟਰ ਬੱਚੀ ਦਾ ਫਿੱਟ ਜਮਾ।
ਹੂੰ ਫਿੱਟ ਫਿੱਟ ਪਈ ਆ, ਫਿੱਟ ਫਿੱਟ ਕਿ ਨਹੀਂ।
ਬਾਕੀ ਚੜਾਈ ਚੜੂਈ ਕੱਦ ਕੁੱਦ ਵੱਛੀ ਦਾ, ਫੇਸ ਕੁਆਲਿਟੀ ਬਰੀਕੀ ਬਰੂਕੀ ਦੇ ਕਿੰਨੀ ਚੰਗੀ ਆ।
ਹੂੰ ਹੂੰ ਸਹੀ ਗੱਲ ਆ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ ਬਾਈ। ਬਾਕੀ ਗੱਭਣਾ ਨੇ ਹਨਾ ਬਾਈ ਕੋਲੇ ਗਾਵਾਂ।
ਹਾਂ, ਗੱਬਣਾ ਵੀ ਹੁੰਦੀਆਂ ਬਈ।
ਠੀਕ ਆ ਬਾਈ। ਹੂੰ ਧੰਨਵਾਦ ਜੀ।